ਕਿਸੇ ਦਾ ਮਾਲ ਚੁਰਾ ਕੇ, ਕਿਸੇ ਦਾ ਨੁਕਸਾਨ ਕਰਕੇ ਤੂੰ ਆਪਣੀ ਖੁਦਗਰਜੀ ਵਾਸਤੇ, ਆਪਣੇ ਪਰਿਵਾਰ ਵਾਸਤੇ ਪਾਪ ਕਮਾਉਣਾ। ਮਹਾਰਾਜ ਕਹਿੰਦੇ ਤੇਰਾ ਕੋਈ ਬੇਲੀ ਨਹੀਂ ਬਣਨਾ ਇਹਨਾਂ ਦੇ ਵਿੱਚੋਂ, ਨਾ ਕੋਈ ਭੈਣ, ਨਾ ਕੋਈ ਭਾਈ, ਨਾ ਕੋਈ ਧੀ, ਨਾ ਕੋਈ ਪੁੱਤਰ, ਜਿਨ੍ਹਾਂ ਦੀ ਖਾਤਰ ਤੂੰ ਪਾਪ ਕਮਾਉਣਾ, ਇਹਨਾਂ ਵਿੱਚੋਂ ਕੋਈ ਬੇਲੀ ਨਹੀਂ ਤੇਰਾ। ਮਹਾਰਾਜ ਕਹਿੰਦੇ ਕੋਈ ਨਾ ਬੇਲੀ ਹੋਏ ਤੇਰਾ, ਸਦਾ ਪਛੋਤਾਵੇ। ਮਹਾਰਾਜ ਕਹਿੰਦੇ ਤੇ ਨਾ ਤੇਰਾ ਕੋਈ ਸਾਥੀ ਬਣੇਗਾ, ਤੂੰ ਸਦਾ ਹੱਥ ਮਲਦਾ ਰਹੇਗਾ, ਪਛਤਾਏਗਾ। ਗੁਣ ਗੋਪਾਲ ਨਾ ਜਪੇ ਰਸਨਾ, ਫਿਰ ਕਦੋਂ ਸੇ ਦੇਹ ਆਵੇ। ਤੂੰ ਆਪਣੀ ਜੀਭ ਨਾਲ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਦੇ ਗੁਣ ਨਹੀਂ ਜਪਦਾ, ਨਹੀਂ ਗਾਉਂਦਾ। ਜ਼ਿੰਦਗੀ ਦੇ ਇਹ ਦਿਨ ਫਿਰ ਕਦੇ ਵਾਪਸ ਨਹੀਂ ਆਉਣਗੇ। ਸਮਾਂ ਲੰਘਿਆ ਵਾਪਸ ਨਹੀਂ ਆਉਣਾ ਭਾਈ। ਇਹ ਮਨੁੱਖੇ ਜਨਮ ਵਾਲੀ ਜਿਹੜੀ ਦਾਤ ਤੈਨੂੰ ਮਿਲੀ ਆ ਨਾ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ, ਫੇਰ ਨਹੀਂ ਮਿਲਣੀ। ਤਰ ਬਰ ਸੁਨੇ ਨਾ ਪਾਤ ਜੁੜਤੇ, ਜਮ ਮਗ ਗੌਨ ਅਕੇਲੀ। ਮਹਾਰਾਜ ਕਹਿੰਦੇ ਜਿਵੇਂ ਰੁੱਖਾਂ ਨਾਲੋਂ ਵਿਸਰੇ ਹੋਏ ਪੱਤਰ, ਪੱਤੇ ਕਹਿ ਲਓ, ਜਦੋਂ ਦਰਖਤ ਨਾਲੋਂ ਟੁੱਟ ਜਾਂਦੇ ਨੇ, ਝੜ ਜਾਂਦੇ ਨੇ, ਮੁੜ ਰੁੱਖਾਂ ਨਾਲ ਨਹੀਂ ਜੁੜ ਸਕਦੇ। ਮਨੁੱਖ ਦੀ ਜਿੰਦ ਆਤਮਿਕ ਮੌਤ ਦੇ ਰਸਤੇ ਉੱਤੇ ਇਕੱਲੀ ਹੀ ਤੁਰੀ ਜਾਂਦੀ ਹੈ, ਫਿਰ ਮੇਲ ਮਿਲਾਪ ਹੋਣਾ ਔਖਾ ਭਾਈ। ਜਿਵੇਂ ਰੁੱਖ ਦਾ ਪੱਤਾ ਨਹੀਂ ਨਾ ਟੁੱਟਿਆ ਜੁੜ ਸਕਦਾ, ਉਸੇ ਤਰ੍ਹਾਂ ਮਨੁੱਖ ਤੂੰ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਟੁੱਟਿਆ ਹੋਇਆ ਕਦੇ ਨਹੀਂ ਜੁੜ ਸਕੇਗਾ। ਹੁਣ ਤੇਰੇ ਕੋਲੇ ਮੌਕਾ, ਵਾਰੀ ਆ, ਹੁਣ ਜੁੜ ਜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੁਹੇਲੀ ਦੁਹੇਲੀ। ਮਹਾਰਾਜ ਕਹਿੰਦੇ ਨਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਬੇਨਤੀ ਕਰਦਾ ਮਹਾਰਾਜ ਕਹਿੰਦੇ, ਗੁਰੂ ਨਾਨਕ ਮਹਾਰਾਜ ਕਹਿੰਦੇ ਨਾਨਕ ਬੇਨਤੀ ਕਰਦਾ ਹੈ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਮਨੁੱਖ ਦੀ ਜਿੰਦ ਸਦਾ ਦੁੱਖਾਂ ਨਾਲ ਘਿਰੀ ਹੋਈ ਭਟਕਦੀ ਰਹਿੰਦੀ ਹੈ। ਤੂੰ ਬਲਵੰਚ ਲੂਕ ਕਰੇ, ਸਭ ਜਾਣੇ ਜਾਣੀ RAM। ਮਹਾਰਾਜ ਕਹਿੰਦੇ ਹੇ ਪ੍ਰਾਣੀ, ਤੂੰ ਲੋਕਾਂ ਪਾਸੋਂ ਲੁਕ ਲੁਕ ਕੇ ਬਲ ਛਲ ਕਰਦਾ ਰਹਿੰਦਾ ਹੈ, ਪਰ ਅੰਤਰਜਾਮੀ ਪਰਮਾਤਮਾ ਤੇਰੀ ਹਰੇਕ ਕਰਤੂਤ ਨੂੰ ਜਾਣਦਾ ਹੈ।
ਲੇਖਾ ਧਰਮ ਰਾਏ, ਲੇਖਾ ਧਰਮ ਭਇਆ, ਤਿਲ ਪੀੜੇ ਘਾਣੀ ਰਾਮ। ਲੇਖਾ ਧਰਮ ਭਇਆ, ਤਿਲ ਪੀੜੇ ਘਾਣੀ ਰਾਮ। ਮਹਾਰਾਜ ਕਹਿੰਦੇ ਜਦੋਂ ਧਰਮਰਾਜ ਦਾ ਹਿਸਾਬ ਹੁੰਦਾ ਹੈ ਤਾਂ ਮੰਦੇ ਕਰਮ ਕਰਨ ਵਾਲੇ ਇਉਂ ਪੀੜੇ ਜਾਂਦੇ ਹਨ ਜਿਵੇਂ ਤਿਲ ਘਾਣੀ ਵਿੱਚ ਪੀੜੇ ਜਾਂਦੇ ਹਨ। ਦੇਖ ਲਾ ਸੱਜਣਾ, ਹੁਣ ਜੇ ਤਿਲਾਂ ਦੇ ਵਾਂਗ ਪੀਸਣੋਂ ਬਚਣਾ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਸੱਜਣਾ। ਕਿਰਤ ਕਮਾਣੇ ਦੁੱਖ ਸਹੁ ਪ੍ਰਾਣੀ, ਅਨਕ ਜੋਨ ਭਰਮਾਇਆ। ਹੇ ਪ੍ਰਾਣੀ, ਆਪਣੇ ਕੀਤੇ ਕਮਾਏ ਕਰਮਾਂ ਅਨੁਸਾਰ ਦੁੱਖ ਸਹਾਰਦਾ ਹੈ। ਪ੍ਰਾਣੀ, ਮਨੁੱਖ, ਜੀਵ, ਇਸਤਰੀ, ਇਸਤਰੀ ਆ ਚਾਹੇ ਪੁਰਸ਼ ਆ, ਬੰਦਾ ਕਹਿ ਲਓ, ਆਪਣੇ ਕੀਤੇ ਕਮਾਏ ਕਰਮਾਂ ਅਨੁਸਾਰ ਦੁੱਖ ਸਹਾਰਦਾ ਹੈ ਤੇ ਅਨੇਕਾਂ ਜੂਨਾਂ ਵਿੱਚ ਭਵਾਇਆ ਜਾਂਦਾ ਹੈ, ਭਟਕਦਾ ਰਹਿੰਦਾ। ਕਾਂ, ਕੁੱਤਾ, ਗਧਾ, ਮੱਖੀ, ਮੱਛਰ, ਕੱਛੂ, ਮੱਛੀ, ਕੀਟ ਪਤੰਗੇ, ਪੇੜ ਪੌਦੇ, ਇਹ ਜੂਨਾਂ ਭੋਗਣੀਆਂ ਪੈਂਦੀਆਂ ਫਿਰ ਆਹ ਜੀਵ ਆਤਮਾ ਨੂੰ। ਸਰੀਰ ਪ੍ਰਭੂ ਪਰਮਾਤਮਾ ਨੇ ਉਹੋ ਜਿਹਾ ਦੇ ਦੇਣਾ, ਫਿਰ ਦੁੱਖ ਸਹੀ ਚੱਲ ਭਾਈ। ਹੁਣ ਤੇਰੇ ਕੋਲੇ ਮਨੁੱਖ ਵਾਰੀ ਆ, ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ ਤਾਂ ਮਨੁੱਖਾ ਜਨਮ ਲੇਖੇ ਲੱਗੇਗਾ। ਅੱਗੇ ਮਹਾਰਾਜ ਨੇ ਦੱਸਿਆ, ਮਹਾ ਮੋਹਣੀ ਮਹਾ ਮੋਹਣੀ ਸੰਗ ਰਾਤਾ, ਰਤਨ ਜਨਮ ਗਵਾਇਆ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਸਦਾ ਇਸ ਵੱਡੀ ਮੋਹ ਲੈਣ ਵਾਲੀ ਮਾਇਆ ਦੇ ਨਾਲ ਹੀ ਮਸਤ ਰਹਿੰਦਾ ਹੈ, ਉਹ ਸ੍ਰੇਸ਼ਟ ਮਨੁੱਖਾ ਜਨਮ ਗਵਾ ਲੈਂਦਾ ਹੈ। ਇਕਸ ਹਰ ਕੇ ਨਾਮ ਬਾਝੋਂ ਆਨ ਕਾਜ ਸਿਆਣੀ। ਹੇ ਜਿੰਦੇ, ਇੱਕ ਪਰਮਾਤਮਾ ਦੇ ਨਾਮ ਤੋਂ ਬਗੈਰ ਤੂੰ ਹੋਰ ਸਾਰੇ ਕੰਮਾਂ ਵਿੱਚ ਸਿਆਣੀ ਬਣੀ ਫਿਰਦੀ ਹੈਂ, ਸਿਆਣੀ ਬਣੀ ਫਿਰਦੀ ਹੈ। ਬਿਨਵੰਤ ਨਾਨਕ ਲੇਖ ਲਿਖਿਆ, ਭਰਮ ਮੋਹ ਲੋਭਾਣੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਤੇਰੇ ਮੱਥੇ ਉੱਤੇ ਮਾਇਆ ਦੇ ਮੋਹ ਦਾ ਹੀ ਲੇਖ ਲਿਖਿਆ ਜਾ ਰਿਹਾ ਹੈ ਤੇ ਤਾਂਹੀਏਂ ਤੂੰ ਮਾਇਆ ਦੇ ਮੋਹ ਦੀ ਭਟਕਣਾ ਵਿੱਚ ਫਸੀ ਰਹਿੰਦੀ ਹੈ। ਵਿੱਚ ਨ ਕੋਏ ਕਰੇ ਅਕਿਰਤ ਘਣ, ਵੀਚ ਨ ਕੋਇ ਕਰੇ ਅਕਿਰਤ ਘਣ ਵਿਛੜ ਪਿਆ। ਮਹਾਰਾਜ ਕਹਿੰਦੇ ਨਾ ਸ਼ੁਕਰਾ ਮਨੁੱਖ ਪਰਮਾਤਮਾ ਦੇ ਕੀਤੇ ਉਪਕਾਰਾਂ ਨੂੰ ਨਾ ਜਾਣਨ ਵਾਲਾ ਮਨੁੱਖ ਪਰਮਾਤਮਾ ਦੇ ਚਰਨਾਂ ਤੋਂ ਵਿਛੜਿਆ ਰਹਿੰਦਾ ਹੈ ਤੇ ਪ੍ਰਭੂ ਮਿਲਾਪ ਲਈ ਕੋਈ ਉਸ ਦਾ ਵਿਚੋਲਾ ਨਹੀਂ ਬਣ ਸਕਦਾ। ਆਏ ਖਰੇ ਕਠਨ ਜਮ ਕੰਕਰ, ਵਾਹਿਗੁਰੂ, ਆਏ ਖਰੇ ਕਠਨ ਜਮ ਕੰਕਰ ਪਕੜ ਚਲਾਇਆ। ਆਖਰ ਬੜਾ ਨਿਰਦਈ ਜਮਦੂਤ ਆ ਕੇ ਉਸ ਨੂੰ ਫੜਦਾ ਹੈ। ਨਿਰਦਈ ਦਾ ਮਤਲਬ ਵੀ ਦਇਆ ਨਹੀਂ ਕਰਦਾ, ਬਹੁਤ ਕਸ਼ਟ ਦਿੰਦਾ ਫਿਰ, ਜਿਹਨੂੰ ਅੱਜ ਕੱਲ੍ਹ ਵਾਲੀ ਭਾਸ਼ਾ 'ਚ ਆਪਾਂ ਕਹਿੰਦੇ ਹਾਂ ਟਾਰਗੇਟ ਕਰਨਾ, ਦੁੱਖ ਦੇਣਾ, ਤਸੀਹੇ ਦੇਣੇ। ਫਿਰ ਉਹ ਨਿਰਦਈ ਜਮਦੂਤ ਆ ਕੇ ਉਸ ਨੂੰ ਫੜਦਾ ਹੈ, ਫਿਰ ਉਹਦੇ 'ਤੇ ਤਰਸ ਨਹੀਂ ਕਰਦਾ। ਪਕੜੇ ਚਲਾਇਆ ਆਪਣਾ ਕਮਾਇਆ ਮਹਾ ਮੋਹਣੀ ਰਾਤਿਆ। ਤੇ ਫੜ ਕੇ ਅੱਗੇ ਲਾ ਲੈਂਦਾ ਹੈ। ਸਾਰੀ ਉਮਰ ਡਾਢੀ ਮਾਇਆ ਵਿੱਚ ਮਸਤ ਰਹਿਣ ਕਰਕੇ ਉਹ ਆਪਣਾ ਕੀਤਾ ਪਾਉਂਦਾ ਹੈ, ਦੁੱਖ ਸਹਿੰਦਾ ਹੈ। ਗੁਣ ਗੋਬਿੰਦ ਗੁਰਮੁਖ ਨਾ ਜਪਿਆ, ਤਪਤ ਥੰਮ ਗਲ ਲਾਤਿਆ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਉਹ ਪਰਮਾਤਮਾ ਦੇ ਗੁਣ ਕਦੇ ਯਾਦ ਨਹੀਂ ਕਰਦਾ। ਉਹ ਵਿਕਾਰਾਂ ਦੀ ਸ਼ਰਨ ਵਿੱਚ ਹੈ, ਜਿਵੇਂ ਸੜਦੇ ਬਲਦੇ ਥੰਮ੍ਹਾਂ ਦੇ ਗਲ ਨਾਲ ਉਸ ਨੂੰ ਲਾਇਆ ਹੋਇਆ ਹੈ, ਗਰਮ ਥੰਮ੍ਹਾਂ ਦੇ ਨਾਲ। ਕਾਮ ਕ੍ਰੋਧ ਅਹੰਕਾਰ ਮੂਠਾ, ਖੋਏ ਗਿਆਨ ਪਛਤਾਪਿਆ। ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਫਸੇ ਰਹਿ ਕੇ ਆਪਣਾ ਆਤਮਿਕ ਜੀਵਨ ਲੁਟਾ ਬੈਠਦਾ ਹੈ ਮਨੁੱਖ, ਤੇ ਆਤਮਿਕ ਜੀਵਨ ਦੀ ਸੂਝ ਗਵਾ ਕੇ ਆਖਰ ਹੱਥ ਮਲਦਾ। ਬਿਨਵੰਤ ਨਾਨਕ ਸੰਜੋਗ ਭੂਲਾ, ਹਰ ਜਾਪ ਰਸਨ ਨਾ ਜਾਪਿਆ। ਮਹਾਰਾਜ ਕਹਿੰਦੇ ਨਾ, ਕਾਮਦਾਇਕ ਵਿਕਾਰਾਂ ਦੇ ਸੰਜੋਗ ਦੇ ਕਾਰਨ ਮਨੁੱਖ ਕੁਰਾਹੇ ਪਿਆ ਰਹਿੰਦਾ ਹੈ ਤੇ ਕਦੇ ਆਪਣੀ ਜੀਭ ਨਾਲ ਪਰਮਾਤਮਾ ਦਾ ਨਾਮ ਨਹੀਂ ਜਪਦਾ। ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ ਰਾਮ। ਹੇ ਪ੍ਰਭੂ, ਤੈਥੋਂ ਬਿਨਾਂ ਵਿਕਾਰਾਂ ਦੀ ਤਪਸ਼ ਤੋਂ ਬਚਣ ਸਕਣ ਵਾਲਾ ਹੋਰ ਕੋਈ ਨਹੀਂ ਹੈ, ਬਚਾ ਲੈਣ ਵਾਲਾ ਹੋਰ ਕੋਈ ਨਹੀਂ ਹੈ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਇੰਜ ਕਰਨਾ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਹੈ। ਹੇ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਡੁੱਬਣੋਂ ਬਚਾਉਣ ਵਾਲੇ ਪ੍ਰਭੂ ਪਰਮਾਤਮਾ ਜੀ, ਪਤਿਤ ਉਧਾਰਨ ਸਰਨ ਸੁਆਮੀ ਕਿਰਪਾ ਨਿਧ ਦਿਆਲਾ। ਹੇ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਡੁੱਬਣੋਂ ਬਚਾਉਣ ਵਾਲੇ ਹੇ ਸੁਆਮੀ, ਹੇ ਕਿਰਪਾ ਦੇ ਖਜ਼ਾਨੇ, ਹੇ ਦਇਆ ਦੇ ਘਰ, ਮੈਂ ਤੇਰੀ ਸ਼ਰਨ ਆਇਆ ਹਾਂ। ਕੰਧ ਅੰਧ ਕੂਪ ਤੇ ਉਧਰ ਕਰਤੇ ਸਗਲ ਘਟ ਪ੍ਰਿਤਪਾਲਾ। ਮੈਨੂੰ ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਵਿੱਚੋਂ ਡਿੱਗਣੋਂ ਬਚਾ ਲੈ ਕਰਤਾਰ, ਹੇ ਸਾਰੇ ਸਰੀਰਾਂ ਦੀ ਪਾਲਣ ਕਰਨ ਵਾਲੇ ਵਾਹਿਗੁਰੂ ਜੀ। ਸ਼ਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇਹ ਆਧਾਰਾ। ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਮਾਇਆ ਦੇ ਮੋਹ ਦੀ ਕਰੜੀ ਬੇੜੀ ਕੱਟ ਦੇ, ਮੈਨੂੰ ਆਪਣਾ ਨਾਮ ਆਸਰਾ ਬਖਸ਼ ਮਹਾਰਾਜ। ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਿਆਰਾ ਦਿਆਰਾ। ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ ਕਿ ਹੇ ਗੋਬਿੰਦ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਆਪਣਾ ਹੱਥ ਦੇ ਕੇ ਮੈਨੂੰ ਮਾਇਆ ਦੇ ਮੋਹ ਵਿੱਚ ਡੁੱਬਣੋਂ ਬਚਾ ਲੈ। ਸੋ ਦਿਨ ਸਫਲ ਗਿਆ ਵਾਹਿਗੁਰੂ, ਸੋ ਦਿਨ ਸਫਲ ਗਣਿਆ, ਹਰ ਪ੍ਰਭੂ ਮਿਲਾਇਆ ਰਾਮ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਉਹ ਦਿਨ ਭਾਗਾਂ ਵਾਲਾ ਸਮਝਣਾ ਚਾਹੀਦਾ ਹੈ ਜਦੋਂ ਹਰ ਪ੍ਰਭੂ ਗੁਰੂ ਦਾ ਮਿਲਾਇਆ ਮਿਲ ਪੈਂਦਾ ਹੈ। ਸਭ ਸੁੱਖ ਪ੍ਰਗਟਿਆ, ਦੁੱਖ ਦੂਰ ਪਰਾਇਆ ਰਾਮ। ਮਹਾਰਾਜ ਕਹਿੰਦੇ ਹਿਰਦੇ ਵਿੱਚ ਸਾਰੇ ਸੁੱਖ ਪ੍ਰਗਟ ਹੋ ਜਾਂਦੇ ਹਨ ਤੇ ਸਾਰੇ ਦੁੱਖ ਦੂਰ ਜਾ ਪੈਂਦੇ ਹਨ। ਸੁਖ ਸਹਿਜ ਆਨੰਦ ਬਿਨੋਦ, ਸਦ ਹੀ ਗੁਣ ਗੋਪਾਲ ਨਿਤ ਗਾਈਏ। ਮਹਾਰਾਜ ਕਹਿੰਦੇ ਆਓ ਜਗਤਪਾਲ ਪ੍ਰਭੂ, ਮਹਾਰਾਜ ਕਹਿੰਦੇ, ਆਓ ਜਗਤਪਾਲ ਪ੍ਰਭੂ ਦੇ ਗੁਣ ਨਿਤ ਗਾਉਂਦੇ ਰਹੀਏ। ਇੰਜ ਸਦਾ ਹੀ ਆਤਮਿਕ ਅਡੋਲਤਾ ਦੇ ਸੁੱਖ ਆਨੰਦ ਬਣੇ ਰਹਿੰਦੇ ਹਨ, ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਭਜ ਸਾਧ ਸੰਗੇ ਮਿਲੇ ਰੰਗੇ, ਬਹੁੜ ਜੋਨ ਨਾ ਧਾਈਏ। ਗਹਿ ਕੰਠ ਲਾਏ ਸਹਿਜ ਸੁਭਾਏ, ਆਦਿ ਅੰਕੁਰ ਆਇਆ। ਗੁਰੂ ਦੀ ਸੰਗਤ ਵਿੱਚ ਪ੍ਰੇਮ ਨਾਲ ਮਿਲ ਕੇ ਪ੍ਰਮਾਤਮਾ ਦਾ ਭਜਨ ਕਰਿਆ ਕਰ। ਮਹਾਰਾਜ ਕਹਿੰਦੇ, ਭਜਨ ਦੀ ਬਰਕਤ ਨਾਲ ਮੁੜ ਮੁੜ ਜੂਨਾਂ ਵਿੱਚ ਨਹੀਂ ਪਈਦਾ। ਪਰਮਾਤਮਾ ਬਾਹੋਂ ਫੜ ਕੇ ਆਪਣੇ ਗਲ ਨਾਲ ਲਾ ਲੈਂਦਾ ਹੈ ਤੇ ਆਤਮਿਕ ਅਡੋਲਤਾ ਵਿੱਚ, ਪ੍ਰੇਮ ਵਿੱਚ ਲੀਨ ਕਰ ਦਿੰਦਾ ਹੈ ਤੇ ਇੰਜ ਹਿਰਦੇ ਵਿੱਚ ਭਗਤੀ ਦਾ ਮੁੱਢਲਾ ਅੰਕੁਰ ਪੁੰਗਰ ਪੈਂਦਾ ਹੈ। ਭਗਤੀ ਵਾਲਾ ਬੀਜ ਹਰਾ ਹੋ ਜਾਂਦਾ। ਮਹਾਰਾਜ ਕਹਿੰਦੇ, ਬਿਨਵੰਤ ਨਾਨਕ ਆਪ ਮਿਲਿਆ, ਬਹੁੜ ਕਤਹੂ ਨਾ ਜਾਇਆ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ ਕਿ ਸਾਧ ਸੰਗਤ ਵਿੱਚ ਮਿਲਿਆ ਪ੍ਰਭੂ ਆਪ ਆ ਮਿਲਦਾ ਹੈ, ਫਿਰ ਉਸ ਦਾ ਦਰ ਛੱਡ ਕੇ ਹੋਰ ਕਿਤੇ ਵੀ ਨਹੀਂ ਭਟਕਦਾ ਜੀਵ। ਇਸ ਤਰ੍ਹਾਂ ਸਤਿਗੁਰੂ ਸਮਝਾਉਣਾ ਕਰਦੇ ਨੇ ਭਾਈ। ਗੁਰੂ ਦੀ ਗੱਲ ਜਿਹੜਾ ਸਮਝ ਗਿਆ, ਮੰਨ ਗਿਆ, ਉਹਦਾ ਜੀਵਨ ਲੇਖੇ ਲੱਗ ਗਿਆ। ਅਗਲੇ ਸ਼ਬਦ 'ਚ ਮਹਾਰਾਜ ਸਮਝਾਉਂਦੇ ਨੇ, ਬਿਹਾਗੜਾ ਮਹੱਲਾ ਪੰਜਵਾਂ ਛੰਤ। ਸੁਨੋ ਬਨੰਤੀਆਂ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਵੀ ਤੇਰੇ ਚੇਰੇ RAM। ਵਾਹ, ਮਹਾਰਾਜ ਕਹਿੰਦੇ, ਹੇ ਮੇਰੇ ਮਾਲਕ, ਮੇਰੀ ਬੇਨਤੀ ਸੁਣ। ਅਸੀਂ ਜੀਵ ਕਰੋੜਾਂ ਪਾਪਾਂ ਨਾਲ ਲਿਬੜੇ ਹੋਏ ਹਾਂ, ਪਰ ਫਿਰ ਵੀ ਤੇਰੇ ਦਰ ਦੇ ਦਾਸ ਹਾਂ। ਅਸੀਂ ਬਹੁਤ ਸਾਰੀ ਮਨਮਤ ਕਰ ਜਾਂਦੇ ਹਾਂ, ਕਈ ਵਾਰੀ ਕੋਈ ਗੁਰਮਤਿ ਤੋਂ ਉਲਟ ਕੰਮ ਕਰ ਲੈਂਦੇ ਹਾਂ, ਪਰ ਮਹਾਰਾਜ ਹੈ ਤਾਂ ਤੇਰੇ ਹੀ ਹਾਂ, ਤੇਰੇ ਦਾਸ ਹੀ ਹਾਂ। ਦੁੱਖ ਹਰਨ ਕਿਰਪਾ ਕਰਨ, ਮੋਹਨ ਕਲ ਕਲੇਸ਼ ਭੰਜਨ। ਮਹਾਰਾਜ ਕਹਿੰਦੇ, ਹੇ ਦੁੱਖਾਂ ਦੇ ਨਾਸ ਕਰਨ ਵਾਲੇ, ਹੇ ਕਿਰਪਾ ਕਰਨ ਵਾਲੇ, ਹੇ ਮੋਹਨ, ਸਾਡੇ ਦੁੱਖ ਕਲੇਸ਼ ਦੂਰ ਕਰ ਦੇ। ਸ਼ਰਨ ਤੇਰੀ ਰੱਖ ਲੇਹੋ ਮੇਰੀ, ਸਰਬ ਮੈਂ ਨਿਰੰਜਨ। ਹੇ ਸਰਬ ਵਿਆਪਕ, ਹੇ ਨਿਰਲੇਪ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਲਾਜ ਰੱਖ।
ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰੂ ਤੇ ਨੇਰੇ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰੂ ਤੇ ਨੇਰੇ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਸਾਡੇ ਅਤਿ ਨੇੜੇ ਵਸਦਾ ਹੈ, ਤੂੰ ਸਭ ਜੀਵਾਂ ਦੇ ਅੰਗ ਸੰਗ ਰਹਿੰਦਾ ਹੈ, ਤੂੰ ਸਭ ਜੀਵਾਂ ਦੀਆਂ ਅਰਦਾਸਾਂ ਸੁਣਦਾ ਹੈ ਤੇ ਸਭ ਦੇ ਕੀਤੇ ਕੰਮ ਵੇਖਦਾ ਹੈ। ਸਦ ਸੁਣਦਾ, ਸਦ ਵੇਖਦਾ। ਅਰਦਾਸ ਨਾਨਕ ਸੁਣ ਸੁਆਮੀ, ਰੱਖ ਲੇਹੁ ਘਰ ਕੇ ਚੇਰੇ। ਹੇ ਮੇਰੇ ਸੁਆਮੀ, ਨਾਨਕ ਦੀ ਬੇਨਤੀ ਸੁਣ, ਮੈਂ ਤੇਰੇ ਘਰ ਦਾ ਗੁਲਾਮ ਹਾਂ, ਮੇਰੀ ਇੱਜ਼ਤ ਰੱਖ। ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ ਰਾਮ, ਮਾਇਆ ਮੋਹ ਮਗਨ ਕੱਢ ਲੇਹੁ ਮੁਰਾਰੀ ਰਾਮ। ਹੇ ਪ੍ਰਭੂ, ਤੂੰ ਸਭ ਕਰਤਾ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਅਸੀਂ ਤੇਰੇ ਦਰ ਦੇ ਨਿਮਾਣੇ ਮੰਗਤੇ ਹਾਂ। ਮਾਇਆ ਮੋਹ ਮਗਨ ਕੱਢ ਲੇਹੁ ਮੁਰਾਰੀ ਰਾਮ। ਹੇ ਮੁਰਾਰੀ, ਮੈਂ ਮਾਇਆ ਦੇ ਮੋਹ ਵਿੱਚ ਡੁੱਬਾ ਰਹਿੰਦਾ ਹਾਂ, ਮੈਨੂੰ ਮੋਹ ਵਿੱਚੋਂ ਕੱਢ ਲੈ। ਲੋਭ ਮੋਹ ਵਿਕਾਰ ਬਾਧਿਓ, ਅਨਿਕ ਦੇਖ ਕਮਾਵਨੇ। ਮੈਂ ਲੋਭ ਵਿੱਚ, ਮੋਹ ਵਿੱਚ, ਵਿਕਾਰਾਂ ਵਿੱਚ ਬੱਝਾ ਰਹਿੰਦਾ ਹਾਂ। ਅਸੀਂ ਜੀਵ ਅਨੇਕਾਂ ਪਾਪ ਕਮਾਉਂਦੇ ਰਹਿੰਦੇ ਹਾਂ। ਤੁਸੀਂ ਬਖਸ਼ਣਹਾਰ ਮਹਾਰਾਜ, ਬਖਸ਼ ਲਓ। ਅਲਪਤ ਅਲਾਪਤ ਅਲੇਪਤ ਬੰਧਨ ਰਹਿਤ ਕਰਤਾ ਕੀਆ ਆਪਣਾ ਪਾਵਨੇ। ਇੱਕ ਕਰਤਾਰ ਹੀ ਨਿਰਲੇਪ ਰਹਿੰਦਾ ਹੈ ਤੇ ਬੰਧਨਾਂ ਤੋਂ ਆਜ਼ਾਦ ਹੈ। ਅਸੀਂ ਜੀਵ ਤਾਂ ਆਪਣੇ ਕੀਤੇ ਕਰਮਾਂ ਦਾ ਫਲ ਭੁਗਤਦੇ ਰਹਿੰਦੇ ਹਾਂ। ਕਰ ਅਨੁਗ੍ਰਹਿ ਪਤਿਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ। ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ, ਮਿਹਰ ਕਰ। ਅਨੇਕਾਂ ਜੂਨਾਂ ਵਿੱਚ ਭਟਕ ਭਟਕ ਕੇ ਮੈਂ ਤੇਰੀ ਜਿੰਦ ਥੱਕ ਗਈ ਹੈ। ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ, ਮਿਹਰ ਕਰ। ਅਨੇਕਾਂ ਜੂਨਾਂ ਵਿੱਚ ਭਟਕ ਭਟਕ ਕੇ ਮੇਰੀ ਜਿੰਦ ਥੱਕ ਗਈ ਹੈ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਣ ਆਧਾਰੀ। ਗੁਰੂ ਮਹਾਰਾਜ ਕਹਿੰਦੇ ਨੇ ਕਿ ਉਹ ਉਸ ਹਰੀ ਦਾ ਦਾਸ ਹੈ ਜੋ ਪ੍ਰਭੂ ਸਭ ਜੀਵਾਂ ਦੇ ਪ੍ਰਾਣਾਂ ਦਾ ਆਸਰਾ ਹੈ।